ਬਹੁਤ ਖੁਸ਼ੀ ਵਾਲਾ ਮਾਹੌਲ ਹੈ ਪਹਿਲਾਂ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਵੀ ਅਸੀਂ ਅੱਜ ਲੱਡੂ ਵੰਡ ਗਏ ਆ ਅੱਜ ਧੂਰੀ ਸ਼ਹਿਰ ਦੇ ਅੰਦਰ ਇੱਥੇ ਆ ਕੇ ਅਸੀਂ ਜਲੇਬੀਆਂ ਵੰਡ ਰਹੇ ਆ ਬੜਾ ਖੁਸ਼ੀ ਵਾਲਾ ਮਾਹੌਲ ਹੈ ਕਿਉਂਕਿ ਦਿੱਲੀ ਦੇ ਵਿੱਚ ਰਾਜਧਾਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਯਕੀਨ ਜ਼ਾਹਰ ਕੀਤਾ ਤੇ ਇੱਕ ਵੱਡੀ ਜਿੱਤ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਨੇ ਤੇ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾਗਾ ਜੇ ਦੇਖਿਆ ਜਾਵੇ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਤੋਂ ਖੁਸ਼ ਹੋ ਕੇ ਤੇ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਪ੍ਰਭਾਵਿਤ ਹੋ ਕੇ ਦਿੱਲੀ ਦੇ ਲੋਕਾਂ ਨੇ ਵਿਸ਼ਵਾਸ ਜਤਾਇਆ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਉੱਤੇ ਜਿਤਾ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਆ ਤੇ ਉਹਨਾਂ ਨੇ ਇੱਥੇ ਇਹ ਵੀ ਜ਼ाहिर ਕਰ ਦਿੱਤਾ ਕਿਉਂਕਿ ਜਿਹੜੀਆਂ ਹਵਾ ਨੂੰ ਗੰਡਾ ਮਾਰਦੇ ਫਿਰਦੇ ਸੀ ਕੇਜਰੀ ਵਾਲੂਰੀ ਆਮ ਆਦਮੀ ਪਾਰਟੀ ਮਹੱਲਾ ਕਲੀਨਿਕ ਦੀ ਗੱਲ ਕਰਦੀ ਸੀ ਮਹੱਲਾ ਸਫਾਈ ਦੀ ਗੱਲ ਕਰਦੀ ਸੀ ਰੋਜ਼ਗਾਰੀ ਦੀ ਗੱਲ ਕਰਦੀ ਸੀ ਬੜੇ ਕਈ ਪ੍ਰਕਾਰ ਦੇ ਉਹਨਾਂ ਨੇ ਇਹ ਜੇ ਝੂਠੇ ਵਾਅਦੇ ਕੀਤੇ ਸੀਗੇ ਜਿਨ੍ਹਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਲੋਕਾਂ ਨੇ ਤੇ ਬਹੁਤ ਹੀ ਵੱਡਾ ਫਤਵਾ ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦੇ ਹੱਕ ਜਿੱਤਤਾ ਤੇ ਭਾਰਤੀ ਜਨਤਾ ਪਾਰਟੀ ਨੂੰ ਉੱਥੇ ਮਜ਼ਬੂਤ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਆ ਤੇ ਉਹਨਾਂ ਨੇ ਦੇਸ਼ ਨੂੰ ਦੇਖਦੇ ਵੀ ਦੇਸ਼ ਕਿਵੇਂ ਤਰੱਕੀ ਕਰ ਰਿਹਾਗਾ ਭਾਰਤੀ ਜਨਤਾ ਪਾਰਟੀ ਕਿਵੇਂ ਹਰ ਸੂਬੇ ਦੇ ਵਿੱਚ ਤਰੱਕੀ ਲਿਆ ਰਹੀ ਆ ਜਿਹੜੀ ਡਬਲ ਇੰਜਨ ਸਰਕਾਰ ਦੀ ਸਭ ਤੋਂ ਵੱਧ ਜੇ ਲੋੜ ਸੀ ਜਿੱਥੇ ਦੁਨੀਆ ਤੋਂ ਲੋਕ ਆਉਂਦੇ ਨੇ ਸਾਡੀ ਰਾਜਧਾਨੀ ਦਿੱਲੀ ਵਿੱਚ ਲੋੜ ਸੀ ਜਿੱਥੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਹ ਫਤਵਾ ਦਿੱਤਾ ਤੇ ਜਿਤਾਇਆ ਦਿੱਲੀ ਦੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਤੇ ਮੇਰੀ ਇਹ ਜਿਹੜੀ ਸਾਰੀ ਸੰਗਰੂਰ ਜ਼ਿਲ੍ਹੇ ਦੀ ਟੀਮ ਖੜੀ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਹਿਬਾਨ ਤੇ ਸਾਰਿਆਂ ਵੱਲੋਂ ਬਹੁਤ-ਬਹੁਤ ਦੁਬਾਰਤੋਂ ਫੇਰ ਮੁਬਾਰਕਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਜਿਤਾਇਆ ਤੇ ਆਉ ਸਮਾਂ ਦੂਰ ਨਹੀਂ ਪੰਜਾਬ ਦੇ ਅੰਦਰ ਵੀ 27 ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਰੱਖਣਗੇ ਤੇ ਪੰਜਾਬ ਦੇ ਅੰਦਰ ਵੀ ਕਾਮਲ ਦਾ ਫੁੱਲ ਚਲਾਉਣਗੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਉਣਗੇ ਦੇਖੋ ਆਪਾਂ ਨੂੰ ਸਾਰਿਆਂ ਦੇ ਸਾਹਮਣੇ ਆ ਉਹੀ ਤਾਂ ਮੈਂ ਕਹਿ ਕਟਿਆਂਗਾ ਜੋ ਪਹਿਲਾਂ ਦੂਜੀਆਂ ਪਾਰਟੀਆਂ ਨੇ ਗਮਰਾਹ ਕਰਕੇ ਆਪਣੀ ਉੱਥੇ ਸਰਕਾਰਾਂ ਬਣਾਈਆਂ ਕਿਤੋਂ ਨਾ ਕਿਤੇ ਲੋਕਾਂ ਨੂੰ ਹੀ ਪਤਾ ਚੱਲ ਗਿਆ ਵੀ ਭਾਰਤੀ ਜਨਤਾ ਪਾਰਟੀ ਕੋਈ ਜਿਹੀ ਪਾਰਟੀ ਆ ਜਿਹੜੀ ਹਰੇਕ ਸਮਾਜ ਨੂੰ ਹਰੇਕ ਵਰਗ ਨੂੰ ਸਭ ਦਾ ਸਾਥ ਸਭ ਦਾ ਵਿਕਾਸ ਦੇ ਨਾਅਰੇ ਨਾਲ ਲੈ ਕੇ ਚੱਲੀ ਹੋਈ ਆ ਇਸ ਨੂੰ ਦੇਖਦੇ ਸੇ ਦੇਸ਼ ਦੀ ਤਰੱਕੀ ਨੂੰ ਦੇਖਦੇ ਇਹ ਲੋਕਾਂ ਨੇ ਵਿਸ਼ਵਾਸ ਜ਼ਾਹਰ ਕੀਤਾ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈਂਦੀ ਆ ਆਪ ਉਹਦੇ ਵੱਡੇ ਲੀਡਰ ਹਾਰੇ ਨੇ ਉਹਨਾਂ ਨੂੰ ਕਿਵੇਂ ਦੇਖ ਦੱਸੋ ਇਹ ਦੇਖੋ ਜਿੰਨੇ ਹੀ ਵੱਡੇ ਲੀਡਰ ਸੀ ਲੋਕਾਂ ਨੂੰ ਪਤਾ ਚੱਲ ਗਿਆ ਇਹ ਜੇਲ੍ਹਾਂ ਦੇ ਅੰਦਰ ਗਏ ਸੀ ਉਹ ਸਾਫ਼ ਜ਼ਾਹਰ ਹੋ ਗਿਆ ਵੀ ਜਿਹੜੇ ਉਹਨਾਂ ਤੇ આરોਪ ਲੱਗੇ ਸੀ ਉਹ ਸੱਚੇ ਨੇ ਇਸ ਕਰਕੇ ਵੱਡੇ ਲੀਡਰ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਸਾਰਿਆਂ ਦੀ ਹਾਰ ਹੋ ਚੁੱਕੀ ਆ ਅੱਜ ਦੀ ਜਿੱਤ ਬਹੁਤ ਵੱਡੀ ਜਿੱਤ ਹੈ ਇਹ ਜਿੱਤ ਕੋਈ ਭਾਰਤ ਜਨਤਾ ਪਾਰਟੀ ਦੀ ਜਿੱਥੇ ਵੱਡੀ ਜਿੱਤ ਹੈ ਉਥੇ ਲੋਕਾਂ ਦੀ ਸਭ ਤੋਂ ਵੱਡੀ ਜਿੱਤ ਹੈ ਕਿਉਂਕਿ ਜੋ ਝੂਠੇ ਵਾਅਦੇ ਕਰਕੇ ਕੇਜਰੀਵਾਲ ਜੀ 10 ਸਾਲ ਸੱਤਾ ਦੇ ਵਿੱਚ ਰਹੇ ਉਹਨਾਂ ਨੇ ਹਰ ਗੱਲ ਤੇ ਝੂਠ ਬੋਲਿਆ ਮੈਂ ਕੋਠੀ ਨਹੀਂ ਲਵਾਵਾਂਗਾ ਮੈਂ ਮਕਾਨ ਨਹੀਂ ਲਵਾਵਾਂਗਾ ਮੈਂ ਕਾਰ ਨਹੀਂ ਲਵਾਵਾਂਗਾ ਤੁਸੀਂ ਦੇਖਿਆ ਹੋਵੇਗਾ ਦਿੱਲੀ ਦੇ ਵਿੱਚ ਕਿਸੇ ਦੇ ਨਾਲ ਮਰਜ਼ੀ ਗੱਲ ਕਰ ਲੋ ਉਹ ਕਹਿਣਗੇ ਕਿ ਦਿੱਲੀ ਦੇ ਵਿੱਚ ਬਿਲਕੁਲ ਵੀ ਡਿਵੈਲਪਮੈਂਟ ਨਹੀਂ ਹੋਈ ਇਹੀ ਹਾਲ ਪੰਜਾਬ ਦਾ ਹੈ ਹੁਣ ਆਪਾਂ ਪੰਜਾਬ ਦੇ ਵਿੱਚ ਦਾ ਪਾਕਾ ਨਾਲ ਦੇਖਦੇ ਆਪਾਂ ਉਹਦੇ ਬਸਨੀਕ ਆ ਕਿ ਪੰਜਾਬ ਦਾ ਕੀ ਹਾਲ ਹੈ ਕਿਸ ਤਰ੍ਹਾਂ ਰਿਸ਼ਮਤ ਕੋਰੀ ਵੱਧ ਰਹੀ ਹੈ ਕਿਸ ਤਰ੍ਹਾਂ ਕਰਾਇਮ ਰੇਟ ਵੱਧ ਰਿਹਾ ਹੈ ਨਸ਼ਾ ਕਿਸ ਤਰ੍ਹਾਂ ਵੱਧ ਰਿਹਾ ਹੈ ਤੁਸੀਂ ਜੇ ਕਹਿ ਨੂੰ ਇੱਕ ਪਰਫਾਰਮੈਂਸ ਦੱਸ ਦੀ ਐ ਮਾਦਮੀ ਪਾਰਟੀ ਦੀ ਨਾ ਦਿੱਲੀ ਦੇ ਵਿੱਚ ਨਾ ਪੰਜਾਬ ਦੇ ਵਿੱਚ ਸਿਰਫ ਵੱਡੇ ਵੱਡੇ ਬੋਲ ਲਾਉਣੇ ਐਡਵਰਟਾਈਜ਼ਮੈਂਟਾਂ ਦੇਣੀਆਂ ਗੱਲਾਂ ਕਰਨੀਆਂ ਚੁਟਕਲੇ ਸੁਣਾਉਣੇ ਇਹੀ ਕੰਮ ਹੈ ਜਿਹੜਾ ਹੈਗਾ ਮੋਦੀ ਜੀ ਨੇ ਧਰਤਲ ਤੇ ਕੰਮ ਕੀਤਾ ਹੈ ਡਿਵੈਲਪਮੈਂਟ ਕਰਕੇ ਦਿਖਾਈ ਹੈ ਦਿੱਲੀ ਦੇ ਵਿੱਚ ਵੀ ਬਹੁਤ ਜੋ ਸੈਂਟਰਲ ਗਵਰਨਮੈਂਟ ਦੇ ਅਧੀਨ ਡਿਪਾਰਟਮੈਂਟ ਪੈਂਦੇ ਸੀ ਉਹਨਾਂ ਦੇ ਰਾ ਇਕ ਸਾਰਾ ਕੰਮ ਹੋਇਆ ਸਟੇਟ ਗਵਰਨਮੈਂਟ ਨੇ ਦਿੱਲੀ ਗਵਰਨਮੈਂਟ ਨੇ ਕੋਈ ਕੰਮ ਨਹੀਂ ਕੀਤਾ ਕੋਈ ਮਾੜੀ ਮੋਟੀ ਜੋ ਹੈ ਛੋਟੇ ਮੋਟੇ ਕੰਮ ਨੇ ਉਹਨਾਂ ਨੂੰ ਲੈ ਕੇ ਉਹਨਾਂ ਦਾ ਰਾ ਗਈ ਜਾਣਾ ਇਹੀ ਕੰਮ ਰਿਹਾ ਹੈ ਕਰਨੋਂ ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਇਹ ਜਿਹੜਾ ਅੱਜ ਦਿੱਲੀ ਦੇ ਵਿੱਚ ਜਿੱਤ ਹੋਈ ਹੈ ਜਿਸ ਤਰ੍ਹਾਂ 144 ਸਾਲਾਂ ਬਾਅਦ ਮਹਾਪਰਾਗ ਦੇ ਵਿੱਚ ਜਿਹੜਾ ਆਪਰਾਗ ਰਾਜ ਵਿੱਚ ਹੰਬ ਲੱਗਿਆ ਹੋਇਆ ਹੈ ਉਸ ਦਾ ਸਾਰੇ ਹਿੰਦੁਸਤਾਨ ਚ ਨਹੀਂ ਸਾਰੇ ਵਾਰਡ ਦੇ ਵਿੱਚ ਖੁਸ਼ੀਆਂ ਮਨਾਇਆ ਰਹੇ ਨੇ ਉਸੇ ਤਰ੍ਹਾਂ ਹੀ ਕੱਲੀ ਦਿੱਲੀ ਚ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਭਾਰਤਿਆ ਜਨਤਾ ਪਾਰਟੀ ਦਾ ਡੰਕਾ ਵੱਜ ਰਿਹਾ ਹੈ ਡੰਕਾ ਕਿਉਂ ਵੱਜ ਰਿਹਾ ਹੈ ਕਿਉਂਕਿ ਮੋਦੀ ਜੀ ਜੀ ਨੇ ਲੈ ਗਰੰਟੀਆਂ ਨੇ ਲੋਕਾਂ ਨੇ ਦੇਖ ਲਿਆ ਉਹ ਸਹੀ ਨੇ ਜੇ ਦਿੱਲੀ ਦੇ ਵਿੱਚ ਕੋਈ ਸਿੱਖਿਆ ਪ੍ਰਣਾਲੀ ਵਧੀਆ ਹੁੰਦੀ ਸਵਾਸਤ ਪ੍ਰਣਾਲੀ ਵਧੀਆ ਹੁੰਦੀ ਤਾਂ ਅੱਜ ਇਹ ਪਾਰਟੀ ਨੂੰ ਹਾਰ ਦਾ ਮੂੰਹ ਨਾ ਦੇਖਣਾ ਪੈਂਦਾ ਮੋਦੀ ਜੀ ਦੀਆਂ ਨੀਤੀਆਂ ਨੂੰ ਸਬਕਾ ਸਾਥ ਸਬਕਾ ਵਿਕਾਸ ਦੇਖਦੇ ਹੋਏ ਇੱਥੇ ਵੀ ਡਬਲ ਇੰਜਨ ਸਰਕਾਰ ਬਣ ਗਈ ਔਰ ਗਾਇ ਜਿਹੜੇ 2-4 ਸੂਬੇ ਆਨ ਵਾਲੇ 27 ਦੇ ਵਿੱਚ ਪ੍ਰਧਾਨ ਜੀ ਨੇ ਦੱਸਿਆ ਛੇਤੀ ਹੀ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ ਔਰ ਸਾਰੇ ਦੇਸ਼ ਦੇ ਵਿੱਚ ਕਮਲ ਦਾ ਫੁੱਲ ਜਲਦੀ ਖਿលੂਗਾ ਔਰ ਮੈਂ ਆਪਣੇ ਵੱਲੋਂ ਆਪਣੇ ਸੰਗਠਨ ਵੱਲੋਂ ਦਿੱਲੀ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਦੀ ਜੀ ਦੀਆਂ ਨੀਤੀਆਂ ਤੇ ਯਕੀਨ ਕਰਕੇ ਅੱਜ ਉਹਨਾਂ ਦੀ ਇੱਕ ਸਰਕਾਰ ਪੂਰੀ ਪ੍ਰਚੰਡ ਬਹੁਤ ਦੇ ਨਾਲ ਦਿੱਲੀ ਵਸਣ ਦਿੱਤੀ ਹੈ ਔਰ ਦੇਖਣਾ 2-4 ਮਹੀਨੇ ਦੇ ਵਿੱਚ ਹੀ ਦਿੱਲੀ ਦੀ ਕਾਇਆ ਪਲਟ ਦੇਣਗੇ ਮੋਦੀ ਜੀ ਜੈ ਸ਼੍ਰੀ ਰਾਮ ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਅੱਜ ਬਹੁਤ ਹੀ ਵਧੀਆ ਦਿਨ ਬਹੁਤ ਹੀ ਭਾਗਾ ਭਰਿਆ ਦਿਨ ਜਦ ਕੇ ਮੈਂ ਇਹ ਕਹੂੰਗਾ ਵਦੀ ਤੇ ਨੇਕੀ ਦੀ ਜਿੱਤ ਹੋਈ ਹੈ ਜੋ ਅਹੰਕਾਰ ਦਾ ಪಕ್ಷਨ ਸੀ ਜੋ ਅਹੰਕਾਰ ਦਾ ಪಕ್ಷਨ ਸੀ ਉਹ ਭਗਵਾਨ ਨੇ ਅਹੰਕਾਰ ਦਾ ಪಕ್ಷਨ ਕੀਤਾ ਤੇ ਕੀ ਦੀワਲਜੀ ਦਾ ਜਿਹੜਾ ਹੰਕਾਰ ਸੀ ਉਹ ਟੁੱਟਿਆ ਹੈਗਾ ਦਿੱਲੀ ਦੀ ਜਨਤਾ ਨੇ ਉਹਨਾਂ ਦੇ 2-10 ਸਾਲਾਂ ਦੇ ਕੰਮ ਸੀਗੇ ਉਹਨੂੰ ਦਿਖਾਤਾ ਵੀ ਉਹਨੇ ਕਿੰਨੇ ਕ ਦੇਸ਼ ਸ਼ਹਿਰ ਨਿਵਾਸੀਆਂ ਦੇ ਹੱਕ ਦੇ ਵਿੱਚ ਕੰਮ ਕੀਤੇ ਨੇ ਉਹਨਾਂ ਨੇ ਦਿੱਲੀ ਵਾਸੀਆਂ ਨੇ ਪੂਰੇ ਆਪਣੇ ਜੋਸ਼ ਓ ਨਾਲ ਦੱਸਦਾ ਵੀ ਤੁਹਾਡੇ ਕੰਮ ਨੇ ਜਿਹੜੇ ਤੋਂ ਨੇ ਕਿਤੇ ਨੇ ਕਿੰਨੇ ਕ ਵਧੀਆ ਕੀਤੇ ਨੇ ਦੋ ਸੇਵ ਪੱਖੀ ਕੰਮ ਕਰਦੇ ਸੀ ਕੋਈ ਕੰਮ ਨਹੀਂ ਸੇ ਪੱਕੀ ਹੋਏ ਨਸ਼ਿਆਂ ਦਾ ਦਰਿਆ ਜਿਹੜਾ ਉਹਨਾਂ ਦਿੱਲੀ 'ਚ ਵਹਿ ਕੇ ਵਹਾਇਆ ਸੀਗਾ ਉਹਦਾ ਮੂੰਹ ਤੋਂ ਜਵਾਬ ਅੱਜ ਦਿੱਲੀ ਵਾਸੀਆਂ ਨੇ ਦਿੱਤਾ ਹੈ ਪ੍ਰਧਾਨ ਮੰਤਰੀਏ ਨੀਤੀਆਂ ਨੂੰ ਪ੍ਰਧਾਨ ਮੰਤਰੀ ਦੇ ਕੰਮਾਂ ਨੂੰ ਮੁੱਖ ਰੱਖਦੇ ਹੋਏ ਦਵਾਰਾਂ ਦਿੱਲੀ ਵਾਸੀਆਂ ਨੇ ਭਾਵੇਂ ਜਨਤਾ ਪਾਰਟੀ ਨੂੰ ਉਹ ਮਾਰ ਦੇ ਕੇ ਇਹ ਦਰਸਾਤਾ ਵੀ ਜੋ ਵਿਸ਼ਵਾਸ મોદી ਜੀ ਦੇ ਜੋ ਨੀਤੀਆਂ ਗਈਆਂ ਜੋਗਲ ਗਈ ਹੈ ਉਹਦੇ ਬੂਥ ਉੱਥੇ ਨੇ ਉਸੋ ਇਸ ਗੱਲ 'ਤੇ ਵਿਸ਼ਵਾਸ ਕਰਦੇ ਹੋਏ ਇਹ ਵੋਟ ਮਿਲੇ ਹੈ ਔਰ ਉਹ ਵੀ ਆਉਣ ਵਾਲੇ ਸਮੇਂ 'ਚ ਦੇਖੋਗੇ ਬਹੁਤ ਜਲਦੀ ਦਿੱਲੀ ਦੀ ਗਾਇਕਲ ਹੋ ਜੂਗੀ ਪਾਣੀ ਜੋ ਗੰਦਾ ਹੈ ਉਹਨੂੰ ਸਾਫ਼ ਕੀਤਾ ਜਾਊਗਾ ਜੋ ਬਿਜਲੀ ਦੀ ਪਰਮਾ ਉਹ ਵੀ ਹੱਲ ਕੀਤੀ ਜਾਊਗੀ ਤੇ ਸੜਕਾਂ ਦਾ ਹਾਲ ਜੋ ਹੈ ਉਹ ਵੀ ਠੀਕ ਕੀਤਾ ਜਾਊਗਾ ਤੇ ਮੈਂ ਇਸ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜੋ ਦਿੱਲੀ ਵਾਸੀਆਂ ਨੇ ਵਿਸ਼ਵਾਸ ਕੀਤਾ ਹੈ ਉਹਦਾ ਸਹੀ ਉਹਦਾ ਜਿਆ ਹੈ ਜਵਾਬ ਬਹੁਤ ਜਲਦੀ ਦਿੱਲੀ ਦੀ ਸਰਕਾਰ ਦੇਊਗੀ ਮੈਂ ਗੱਲਾਂ ਨਹੀਂ ਕਰ ਰਿਹਾ ਨਾ ਕਿ ਨਾ ਹੋਣਾ ਦਿੱਲੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਅਤੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਭਾਰਤ ਮਾਤਾ ਕੀ ਜੈ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਇਕਾदशी ਦੇ શુભ ਮੌਕੇ ਤੇ ਦਿੱਲੀ ਚ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁਮਤ ਨਾਲ ਸਰਕਾਰ ਬਣਨ ਤੇ ਵਧਾਈ ਦਿੰਦਾ ਹਾਂ ਤੇ ਨਾਲ ਹੀ ਦਿੱਲੀ ਵਾਸੀਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਦੇਸ਼ ਦੇ ਯਸ਼ਸ਼ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਦੇਸ਼ ਵਿਕਾਸ ਦੀਆਂ ਨੀਤੀਆਂ ਦੇ ਪ੍ਰਤੀ ਆਪਣਾ ਮਤਲਬ ਕਿ ਸਹਿਯੋਗ ਦਿੱਤਾ ਹੈ ਅਤੇ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬੋਮਨ ਨਾਲ ਸਰਕਾਰ ਬਣਾਈ ਹੈ ਅਤੇ ਦਿੱਲੀ ਵਾਸੀਆਂ ਨੇ ਇਹ ਸੰਦੇਸ਼ ਵੀ ਦਿੱਤੀ ਹੈ ਝੂਠ ਤੇ ਭ੍ਰਸ਼ਟਾਚਾਰ ਦੀ ਰਾਜਨੀਤੀ ਜਿਆਦਾ ਚਿਰ ਨਹੀਂ ਚੱਲਦੀ ਅਤੇ ਸੱਚ ਤੇ ਵਿਕਾਸ ਦੀ ਰਾਜਨੀਤੀ ਤੇ ਮੋਹਰ ਲਗਾ ਕੇ 48 ਸੀਟਾਂ ਨਾਲ ਦਿੱਲੀ ਦੇ ਵਿੱਚ ਪੂਰਨ ਬੋਮਤ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਹੈ